ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ ਸੰਗਤ ਜੀ ਬਰਨਾਲੇ ਜ਼ਿਲ੍ਹੇ ਦੇ ਵਿੱਚ ਇੱਕ 마ਸੂਮ ਬੇਬੇ ਦੇ ਨਾਲ ਜਿਹੜੀ ਹੋਈ ਤੁਛਦਤ ਆ ਉਹਦੇ ਸਬੰਧ ਦੇ ਵਿੱਚ ਕੁਝ ਗੱਲਬਾਤ ਤੁਹਾਡੇ ਨਾਲ ਸਾਂਝੀ ਕਰਨੀ ਹੈ ਜੀ ਇਸ ਵਕਤ ਬੇਬੇ ਜੀ ਸਾਡੇ ਨਾਲ ਮੌਜੂਦ ਨੇ ਅਸੀਂ ਤੁਹਾਨੂੰ ਵੀਡੀਓ ਦੇ ਵਿੱਚ ਮਲਾਵਾਂਗੇ ਤੁਸੀਂ ਸਾਰੇ ਭੈਣ ਭਰਾਵਾਂ ਮਨੇ ਜੁੜੇ ਰਹਿਣਾ ਇਧਰਲੇ ਪਾਸੇ ਆਪਣਾ ਫਰਜ ਸੇਵਾ ਸੁਸਾਇਟੀ ਆ ਜੀ ਪਿੰਡ ਲਚਕਾਣੀ ਜ਼ਿਲ੍ਹਾ ਪਟਿਆਲਾ ਦੇ ਵਿੱਚੋਂ ਅਸੀਂ ਇਹ ਵੀਡੀਓ ਸਾਂਝੀ ਕੀਤੀ ਹੈ ਜੀ ਕੀ ਹੁੰਦਾ ਜੀ ਜਿਹੜੀ ਬੇਬੇ ਨਾਲ ਕਟਮਾਰਕ ਹੁੰਦੀ ਆ ਬੇਬੇ ਵਿੱਚ ਵਾਸ਼ਰੂਮ ਟਾਇਲਟ ਬਾਥਰੂਮ ਕਰ ਲੈਂਦੇ ਨੇ ਅਤੇ ਬੇਬੇ ਬਾਰੀ-ਬਾਰੀ ਇੱਕ ਚੀਜ਼ ਮੰਗਦੇ ਨੇ ਵੀ ਮੈਨੂੰ ਪ੍ਰਸ਼ਾਦਾ ਛਕਾਓ ਚਾਹ ਪਿਲਾਓ ਪ੍ਰਸ਼ਾਦਾ ਮੈਂ ਕੁਝ ਖਾਣਾ ਉਸ ਚੀਜ਼ ਤੋਂ ਜਿਹੜਾ ਜਲਸੀ ਉਸ ਵੀ ਤੋਂ ਉਸ ਚੀਜ਼ ਤੋਂ ਗੁੱਸੇ 'ਚ ਆ ਕੇ ਉਸ ਜਿਹੜੀ ਨੂਹ ਵੱਲੋਂ ਕੀਤੀ ਗਈ ਤਸ਼ੱਦਦ ਦੇਖੋ ਨੂਹਾਂ ਦਾ ਫਰਜ਼ ਬਣਦਾ ਵੀ ਆਪਣੀਆਂ ਬਜ਼ੁਰਗ ਮਾਤਾ-ਮਾਂ ਨੂੰ ਮਾਂ ਬਣਾ ਕੇ ਉਹਦੀ ਸੇਵਾ ਕਰਨ ਪਰ ਜੇ ਨੂਹੇ ਇੱਕ ਜਲਾਦ ਦਾ ਰੂਪ ਧਾਰਨ ਕਰ ਜੂਗੀ ਫਿਰ ਸਾਡੀਆਂ ਮਾਵਾਂ ਦਾ ਬੁਢਾਪਾ ਇਦਾਂ ਹੀ ਰੁਲ ਜਾਣਾ ਜਿੱਦਾਂ ਇਸ 마ਸੂਮ ਜਿਹੜੀ ਬੇਬੇ ਦੇ ਉੱਪਰ ਕੁੱਟਮਾਰ ਹੋਈ ਆ ਦੇਖੋ ਬੇਬੇ ਜੀ ਨੂੰ ਕਿੱਦਾਂ ਬਾਲਾਂ ਤੋਂ ਫੜ ਕੇ ਕਿੱਦਾਂ ਬੇਬੇ ਨੂੰ ਘੜੀਸਿਆ ਗਿਆ ਕਿੱਦਾਂ ਬੇਬੇ ਦੇ ਢੂਹੀ ਚ ਗੋਡੇ ਤੱਕ ਮਾਰੇ ਗਏ ਕਿੱਦਾਂ ਬੇਬੇ ਦੇ ਸਿਰ ਚ ਬਾਲਟੀਆਂ ਮਾਰੀਆਂ ਗਈਆਂ ਇਹ ਸਾਰਾ ਕੁਝ ਇੱਕ ਗੁੱਸੇ ਦੇ ਵਿੱਚ ਇੱਕ ਲੇਡੀਜ਼ ਵੱਲੋਂ ਕੀਤਾ ਗਿਆ ਪਿੰਡ ਵਾਲੇ ਵੀਰ ਦੱਸਦੇ ਨੇ ਵੀ ਪਹਿਲਾਂ ਵੀ ਇਹ ਚੀਜ਼ਾਂ ਘਰ ਦੇ ਵਿੱਚ ਹੁੰਦੀਆਂ ਸੀ ਤੁਸੀਂ ਸਾਰੇ ਭੈਣ ਭਰਾਵਾਂ ਨੇ ਐਡੇ ਵੱਡੇ ਪੱਧਰ ਤੇ ਉਸ ਵੀਡੀਓ ਨੂੰ ਵਾਇਰਲ ਕਰਤਾ ਪ੍ਰਸ਼ਾਸਨ ਦੇ ਵੀ ਫੋਨ ਆ ਰਹੇ ਨੇ ਸਮਾਜ ਸੇਵੀਆਂ ਦੇ ਵੀ ਫੋਨ ਆ ਰਹੇ ਨੇ ਐਡਵੋਕੇਟਾਂ ਦੇ ਵੀ ਫੋਨ ਆ ਰਹੇ ਨੇ ਵੀ ਸਾਨੂੰ ਤੁਸੀਂ ਇਹ ਦੱਸੋ ਭਾਈ ਤੁਸੀਂ ਇਹ ਕੇਸ ਦਾ ਜਿਹੜਾ ਆਵਾਜ਼ ਚੱਕੀ ਆ ਇਹਦੇ ਤੇ ਜਿਹੜਾ ਕਾਰਵਾਈ ਕਰ ਦਿੱਤੀ ਜਾਵੇ ਬਿਲਕੁਲ ਜੇ ਕੋਈ ਸਾਡੀ ਮਾਂ ਦੇ ਉੱਪਰ ਐਦਾਂ ਜ਼ੁਲਮ ਕਰੂਗਾ ਤਾਂ ਉਹਨੂੰ ਜੇਲ੍ਹਾਂ ਦੇ ਵਿੱਚ ਰਹਿਣਾ ਚਾਹੀਦਾ ਜੇਲ੍ਹਾਂ ਦੇ ਰਹਿਣ ਦੀ ਹੱਕਦਾਰ ਹੁੰਦਾ ਇਨਸਾਨ ਉਹ ਜੇ ਕੋਈ ਐਸੇ ਬਜ਼ੁਰਗ ਮਾਮਾ ਦੇ ਉੱਪਰ ਇੰਨੀ ਤਸ਼ੱਦਦ ਕਰੂਗਾ ਪਰ ਹੁੰਦਾ ਕੀ ਆ ਜੀ ਇਹ ਸਾਰੀ ਘਟਨਾ ਜਿਹੜੀ ਹੁੰਦੀ ਕਿਉਂ ਆ ਇੱਕ ਤਾਂ ਜਿਹੜੀ ਨੂੰਹ ਆ ਉਹ ਉਹ ਆਪਣੇ ਘਰ ਦੇ ਵਿੱਚ ਪਿੰਡ ਵਾਸੀਆਂ ਨੂੰ ਆਉਣ ਨਹੀਂ ਦਿੰਦੀ ਸੀ ਇੱਕ ਉਹ ਆਂਢੀ ਗੁਆਂਢੀਆਂ ਨੂੰ ਘਰੇ ਐਂਟਰ ਨਹੀਂ ਹੋਣ ਦਿੰਦੀ ਸੀ ਘਰ ਦਾ ਕੁੰਡਾ ਲਾ ਕੇ ਰੱਖਦੀ ਸੀ ਜਦੋਂ ਕੋਈ ਕਹਿੰਦਾ ਸੀ ਵੀ ਅਸੀਂ ਬੇਬੇ ਨੂੰ ਮਿਲਣਾ ਤਾਂ ਉਹ ਮਿਲਣ ਨਹੀਂ ਦਿੰਦੀ ਸੀ ਜਿਹੜੀ ਸਭ ਤੋਂ ਵੱਡੀ ਗੱਲ ਹੋਈ ਆ ਔਰ ਜਿਹੜੀ ਉਹ ਕੁੱਟਮਾਰ ਹੁੰਦੀ ਆ ਉਹ ਇੱਕ ਵਾਰੀ ਨਹੀਂ ਪਹਿਲਾਂ ਵੀ ਕਹਿੰਦੇ ਕਈ ਵਾਰੀ ਉਸ ਨੂ ਨੇ ਇਸ 마ਸੂਮ ਬੇਬੇ ਦੇ ਉੱਪਰ ਤਸ਼ੱਦਦ ਕੀਤਾ ਹੁਣ ਹੁੰਦਾ ਕੀ ਆ ਜੀ ਜਦੋਂ ਅਸੀਂ ਬਰਨਾਲੇ ਪਿੰਡ ਜਾਂਦੇ ਆ ਜੀ ਖੁੱਡੀ ਕਲਾਂ ਤੁਸੀਂ ਸਾਰੇ ਭੈਣ ਭਰਾਵਾਂ ਨੇ ਦੇਖਿਆ ਖੁੱਡੀ ਕਲਾਂ ਦੀ ਇਹ ਜਿਹੜੀ ਵੀਡੀਓ ਆ ਔਰ ਉਹ ਬੇਬੇ ਜੀ ਇਸ ਵਕਤ ਸਾਡੇ ਕੋਲੇ ਮੌਜੂਦ ਨੇ ਇਧਰਲੇ ਪਾਸੇ ਉਹ ਪੁੱਤ ਖੜਾ ਬੇਬੇ ਦਾ ਨਾਲ ਉਹਨਾਂ ਦੀ ਧੀ ਖੜੀ ਆ ਅਸੀਂ ਤੁਹਾਨੂੰ ਦੱਸਣਾ ਕੀ ਚਾਹੁੰਦੇ ਆ ਕੱਲ ਦੀ ਸਾਨੂੰ ਬਹੁਤ ਵੱਡੇ ਪੱਧਰ ਤੇ ਇਹੀ ਕਾਲ ਆ ਰਹੀ ਆ ਵੀ ਅਸੀਂ ਕਾਰਵਾਈ ਕਰਵਾਉਣਾ ਚਾਹੁੰਦੇ ਆ ਅਸੀਂ ਜਿਹੜਾ ਪਰਚਾ ਦਰਜ ਕਰਾਉਣਾ ਚਾਹੁੰਦੇ ਆ ਮੁੰਡੇ ਯਾਰ ਨੂੰ ਦੇ ਉੱਪਰ ਕੱਲ ਦੀ ਇੰਨੀ ਕਾਲ ਆ ਰਹੀ ਆ ਬਹੁਤ ਭਣਪਰਾਮਾਂ ਨੇ ਉਰੇ ਵਿਜ਼ਿਟ ਵੀ ਕੀਤਾ ਵੀ ਸਾਨੂੰ ਭਾਈ ਇਹਨਾਂ ਦੇ ਉੱਪਰ ਅਸੀਂ ਜਿਹੜਾ ਕਾਰਵਾਈ ਬਣਦੀ ਕਰ ਦੇਵਾਂਗੇ ਪਰ ਹੁਣ ਅਸੀਂ ਅਗਲੀ ਜਿਹੜੀ ਸੰਗਤ ਨੂੰ ਗੱਲ ਦੱਸਣਾ ਚਾਹੁੰਦੇ ਆ ਇਹ ਜਿਹੜਾ ਵੀਰ ਆ ਇਸ ਵੀਰ ਦੇ ਕੋਲੇ ਦੋ ਤਿੰਨ ਬੱਚੇ ਨੇ ਛੋਟੇ ਜੇਕਰ ਮੰਨ ਲਓ ਆਪਾਂ ਇਹਨਾਂ ਦੇ ਉੱਪਰ ਕਾਰਵਾਈ ਕਰਾ ਦੇਨੇ ਆ ਕਾਰਵਾਈ ਕਰਾਉਣ ਨੂੰ ਸਿਰਫ 2 ਮਿੰਟ ਦੀ ਗੱਲ ਆ ਜੀ ਸਿਰਫ 2 ਮਿੰਟ ਦੀ ਕਿਉਂਕਿ ਇਸ ਬਜ਼ੁਰਗ ਦੇ ਉੱਪਰ ਇੰਨਾ ਤਸ਼ੱਦਦ ਹੋਇਆ ਹੋਵੇ ਕਾਰਵਾਈ 2 ਮਿੰਟ ਚ ਹੋ ਜਾਣੀ ਆ ਪਰ ਇਹਨਾਂ ਦੇ ਜਿਹੜੇ ਬੱਚੇ ਨੇ ਉਹ ਵੀ ਰੁੱਲਣਗੇ ਕਿਉਂਕਿ ਜਦੋਂ ਇਹ ਜੇਲ੍ਹ ਜਾਣਗੇ ਜਾਂ ਇਹਨਾਂ ਦੇ ਘਰ ਦਾ ਸਾਰਾ ਸਿਸਟਮ ਹਿੱਲੂਗਾ ਗਰੀਬ ਪਰਿਵਾਰਾਂ ਆਪਣੀ ਕਿਰਤ ਕਰਕੇ ਆਪਣਾ ਜਿਹੜਾ ਜਿਹੜਾ ਰੋਟੀ ਖਾਂਦਾ ਪਰ ਇਹਨਾਂ ਦੀ ਸਭ ਤੋਂ ਵੱਡੀ ਗਲਤੀ ਇਸ ਇਨਸਾਨ ਦੀ ਆ ਜਿਨੇ ਆਪਣੀ ਜਿਹੜਾ ਵਾਈਫ ਦੇ ਉੱਪਰ ਨਿਗਾ ਨਹੀਂ ਰੱਖੀ ਇਸ ਇਨਸਾਨ ਦੀ ਇਹ ਗਲਤੀ ਆ ਮੈਂ ਉਹਦੀ ਹਜੇ ਘੱਟ ਗਿਣਦਾ ਇਹਦੀ ਵੱਧ ਗਲਤੀ ਆ ਜੇ ਮੇਰੀ ਵਾਈਫ ਮੇਰੀ ਮਾਂ ਨਾਲ ਕੋਈ ਗਲਤ ਕਰੇ ਤਾਂ ਮੇਰਾ ਫਰਜ਼ ਬਣਦਾ ਵੀ ਮੈਂ ਉਹਨੂੰ ਪਹਿਲਾਂ ਰੋਕਾਂ ਵੀ ਤੇਰਾ ਕੀ ਹੱਕ ਬਣਦਾ ਮੇਰੀ ਮਾਂ ਨੂੰ ਟੱਚ ਕਰਨ ਦਾ ਇਦਾਂ ਹੁਣ ਅੱਗੇ ਕੀ ਹੁੰਦਾ ਜੀ ਅਸੀਂ ਚਾਹੁੰਦੇ ਕੀ ਆ ਜੀ ਹੁਣ ਕੀਤਾ ਕੀ ਕਿਹਾ ਦੇਖੋ ਇੱਕ ਤਾਂ ਜਿਹੜੀ ਬੇਬੇ ਜੀ ਨੇ ਇਸ ਵਕਤ ਸਾਡੇ ਕੋਲੇ ਮੌਜੂਦ ਨੇ ਤੁਹਾਨੂੰ ਅਸੀਂ ਪਹਿਲਾਂ ਬੇਬੇ ਜੀ ਨਾਲ ਮਿਲਾ ਦਿੰਨੇ ਆ ਇਹ ਬੇਬੇ ਜੀ ਇਸ ਵਕਤ ਤੁਸੀਂ ਕੈਮਰੇ ਦੇ ਉੱਪਰ ਦੇਖੋਗੇ ਸਾਡੇ ਕੋਲੇ ਨੇ ਲਚਕਾਣੀ ਪਿੰਡ ਆਪਣਾ ਫਰਜ ਸੇਵਾ ਸੁਸਾਇਟੀ ਦੇ ਵਿੱਚ ਬੇਬੇ ਜੀ ਦੇ ਨਾਲ ਉਹਨਾਂ ਦੀ ਧੀ ਨੇ ਹਨਾ ਜੀ ਹਾਂਜੀ ਜਿਹੜੀਆਂ ਧੀਆਂ ਐਸ ਵਕਤ ਦੋ ਨਾਲ ਆਈਆਂ ਨੇ ਬੇਬੇ ਜੀ ਦੇ ਉੱਪਰ ਇੱਕ ਕੈਮਰਾ ਰੱਖਿਆ ਜਾਵੇ ਬੇਬੇ ਜੀ ਠੀਕ ਹੋ ਤੁਸੀਂ ਹਾਂਜੀ ਹਾਂਜੀ ਠੀਕਾ ਠੀਕੋ ਹਾਂਜੀ ਅੱਛਾ ਜੀ ਤੁਹਾਡੀ ਨੂੰ ਤਾਂ ਚਲੀ ਗਈ ਜੀ ਜੇਲ੍ਹ ਚ ਨਾ ਜੀ ਨਾ ਨਾ ਹਾਂਜੀ ਇਹ ਕੰਮ ਨਹੀਂ ਕਰਨਾ ਆਪਾਂ ਕਾਤੋ ਜੀ ਨਾ ਕਰਤਾ ਜੀ ਤਾਂ ਕੰਮ ਨਾ ਜੀ ਜਮਾਨੇ ਨਹੀਂ ਕਰਨੀ ਜੇਲ੍ਹ ਹੋ ਗਈ ਜੀ ਉਹਨੂੰ ਤਾਂ ਨਾ ਜੀ ਰੋਟੀ ਖਾਣੀ ਹੈ ਮੈਂ ਅੱਛਾ ਉਧਰ ਦੀ ਜਾ ਕੇ ਤੁਸੀਂ ਵੀਡੀਓ ਬਣਾਓ ਮੈਂ ਇੱਧਰ ਦੀ ਇੱਕ ਮਿੰਟ ਗੱਲ ਕਰਦਾ ਤੁਸੀਂ ਮੂਰੇ ਦੀ ਬਣਾ ਲਓ ਹਨਾ ਇੱਕ ਮਿੰਟ ਵੀਡੀਓ ਬੇਬੇ ਨਾਲ ਆਪਾਂ 2 ਮਿੰਟ ਗੱਲ ਕਰਾਉਣੇ ਆ ਇੱਕ ਮਿੰਟਾ ਖੋਲੋ ਜੀ ਟਾਕੀ ਖੋਲ ਦਿਓ ਜੀ ਅੱਛੇ ਬੇਬੇ ਜੀ ਹਾਂਜੀ ਮੈਨੂੰ ਇਹ ਦੱਸੋ ਜੀ ਉਹਨਾਂ ਨੇ ਤੁਹਾਨੂੰ ਇੰਨਾ ਕੁੱਟਤਾ ਤੁਸੀਂ ਹਜੇ ਵੀ ਉਹਨਾਂ ਦਾ ਭਲਾ ਚਾਹੁੰਦੇ ਹੋ ਹਾਂਜੀ ਬਾਪੂ ਜੀ ਰੋਟੀ ਲੈ ਕੇ ਖਾਣੀ ਹੈ ਇਹਨਾਂ ਦੇ ਘੱਤੋਂ ਰੋਟੀ ਤਾਂ ਮਿਲ ਜੂਗੀ ਜੀ ਤੁਹਾਨੂੰ ਪਰ ਤੁਸੀਂ ਉਹਨੂੰ ਜੇਲ੍ਹ ਹੋਲਣ ਦੋ ਨਾ ਜੀ ਨਾ ਨਾ ਜਮਾ ਨਹੀਂ ਹੋਣ ਦੇਣੀ ਛੀਰੇ ਨੂੰ ਵੀ ਨਾਲੇ ਹੋਊਗੀ ਨਾ ਜੀ ਨਾ ਛੀਰੇ ਨੂੰ ਹੋਣ ਦੇ ਜੀ ਹਾਂਜੀ ਹਾਂ ਚੀਰਾ ਵੀ ਨਾਲੇ ਜਾਊਗਾ ਜੀ ਸ਼ੀਰ ਨੇ ਹਟਾਇਆ ਨਹੀਂ ਜੀ ਤੁਹਾਡੇ ਬੇਟੇ ਨੇ ਨਾਲ ਜੀ ਨਾਲ ਜਦੋਂ ਨਹੀਂ ਕਰਨਾ ਇਹ ਕੰਮ ਪਜੀ ਆਪਾਂ ਕਰਨਾ ਨਹੀਂ ਅੱਛਾ ਜੀ ਹਾਂਜੀ ਚਲੋ ਇਹ ਹੁਣ ਤੀਆਂ ਤੁਹਾਨੂੰ ਸਾਹਮਣੇ ਗਈਆਂ ਜੀ ਹਾਂਜੀ ਤੀਆਂ ਤਾਂ ਪਿਆਰ ਕਰਦੀਆਂ ਨੇ ਜੀ ਹਾਂਜੀ ਤੀਆਂ ਬੇਹਾਰਾ ਪਿਆਰ ਕਰਦੀਆਂ ਨੇ ਹਾਂਜੀ ਬਿਲਕੁਲ ਜਵਾਈ ਬੇਹਾਰਾ ਪਿਆਰ ਕਰਦੇ ਨੇ ਹਾਂ ਨੇ ਠੀਕ ਹੈ ਜੀ ਹਾਂਜੀ ਸਾਰਾ ਬਿਲਕੁਲ ਠੀਕ ਹੈ ਇਹ ਬੇਬੇ ਜੀ ਨੇ ਦੇਖੋ ਤੁਸੀਂ ਹਾਂਜੀ ਬੇਬੇ ਜੀ ਇਦਾਂ ਮੰਗੀ ਜਾਂਦੇ ਨੇ ਹਾਂ ਦੇਖੋ ਤੁਸੀਂ ਅੱਜ ਵੀ ਜਿਹੜਾ ਭਲਾ ਚਾਹੁੰਦੇ ਨੇ ਅੱਜ ਵੀ ਉਹਨਾਂ ਨੂੰ ਲੱਗਦਾ ਵੀ ਕਿਸੇ ਨੂੰ ਜੇਲ੍ਹ ਨਾ ਹੋਵੇ ਪਰ ਅਸੀਂ ਅਗਲੀ ਹੁਣ ਜਿਹੜੀ ਗੱਲ ਦੱਸਣਾ ਚਾਹੁੰਦੇ ਆ ਸੰਗਤ ਨੂੰ ਵੀ ਜਿਹੜਾ ਬੇਬੇ ਜੀ ਨੂੰ ਹੁਣ ਇੱਕ ਤਾਂ ਧੀਆ ਸਾਹਮਣ ਰਹੀਆਂ ਨੇ ਜੀ ਇਸ ਵਕਤ ਇੱਧਰ ਵੀ ਭੈਣ ਖੜੇ ਨੇ ਜੀ ਇਹ ਵੀ ਇਹਨਾਂ ਦੇ ਬੇਬੇ ਜੀ ਦੇ ਬੇਟੀ ਆ ਜੀ ਤੇ ਇੱਕ ਤਾਂ ਜਿਹੜੀਆਂ ਧੀਆ ਸਾਹਮਣਗੀਆਂ ਆਜੋ ਭੈਣ ਆਜੋ ਆਜੋ ਵੀਰ ਇੱਧਰ ਆਜੋ ਅਤੇ ਉਸ ਤੋਂ ਬਾਅਦ ਕੀ ਆ ਜੀ ਇੱਕ ਤਾਂ ਜਿਹੜੀਆਂ ਧੀਆ ਇਸ ਵਕਤ ਬੇਬੇ ਜੀ ਨੂੰ ਸਾਹਮੜੀਆਂ ਨੇ ਦੂ ਘਰ ਦੇ ਵਿੱਚ ਕੈਮਰੇ ਜਿਹੜੇ ਲਾਏ ਜਾਣਗੇ ਜਿਹਦੇ ਵਿੱਚ ਜਿਹੜਾ ਕੋਈ ਵੀ ਨਿਗਾਹ ਮਾਰ ਸਕਦਾ ਕੋਈ ਵੀ ਚੈੱਕ ਕਰ ਸਕਦਾ ਬੱਸ ਤਾਂ ਇਸ ਵੀਰ ਨੇ ਹੁਣ ਜ਼ਿੰਮੇਵਾਰੀ ਚੱਕ ਲਈ ਅਸੀਂ ਤਾਂ ਕਹਿੰਦੇ ਆ ਸੰਗਤ ਨੂੰ ਵੀ ਜਿਹੜਾ ਇੱਕ ਮੌਕਾ ਹਰੇਕ ਨੂੰ ਦੇਣਾ ਚਾਹੀਦਾ ਜੀ ਇਸ ਵੀਰ ਨੇ ਕਿਹਾ ਵੀ ਮੈਂ ਆਪਣੀ ਮਾਂ ਦੀ ਸੇਵਾ ਕਰੂੰਗਾ ਵੀ ਮੈਂ ਅੱਗੇ ਤੋਂ ਇਹ ਗਲਤੀ ਨਹੀਂ ਹੋਣ ਦਊਗਾ ਵੀ ਜੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਦੋ ਕਮੈਂਟ ਬਾਬਾ ਜੀ ਦੇਖੋ ਮੈਂ ਤੁਹਾਨੂੰ ਪਹਿਲਾਂ ਹੀ ਦੱਸਿਆ ਮੈਂ ਇੱਕ ਮਜ਼ਦੂਰ ਹਾਂ ਮਜ਼ਦੂਰੀ ਕਰਕੇ ਕਰਨਖਾਨ ਵਾਲਾ ਮੈਂ ਸਵੇਰੇ 4:00 ਵੇ ਨਿਕਲ ਜਾਂਦਾ ਸੀਗਾ ਸ਼ਾਮੀ ਕਿਤੇ ਦਾ ਜਿੱਦਾਂ ਟਾਈਮ ਲੱਦਾ ਰੋਟੀ ਖਾਣਾ ਜਾਂਦਾ ਜੀ ਨਹੀਂ ਉਹ ਵੀ ਚਾਹ ਚੂਪੀ ਕੇ ਬਾਹਰੀ ਸੀਗਾ ਜੀ ਤੇ ਠੀਕ ਆ ਵੀ ਇਹਨਾਂ ਨੇ ਜਿਹੜੀ ਗਲਤੀ ਕੀਤੀ ਉਹ ਬਹੁਤ ਵੱਡੀ ਬਖਸ਼ਣਯੋਗ ਨਹੀਂ ਸੀਗੀ ਬਸ ਸੰਗਤ ਅੱਗੇ ਹੱਥ ਬੰਨ੍ਹ ਕੇ ਬੇਨਤੀ ਆ ਵੀ ਮੇਰੇ ਬੱਚੇ ਛੋਟੇ ਛੋਟੇ ਨੇ ਜੀ ਵੀ ਹੁਣ ਜੇ ਮੈਂ ਚਲਾ ਗਿਆ ਮੇਰੀ ਮਾਤਾ ਮੇਰੇ ਬਣਾ ਰਹਿੰਦੀ ਨਹੀਂ ਵੀ ਇਹਨੇ ਮੇਰੇ ਨੂੰ ਪਹਿਲਾਂ ਮਰ ਜਾਣਾ ਬਾਕੀ ਹੁਣ ਮੈਂ ਸਾਰੀ ਸੰਗਤ ਅੱਗੇ ਹੱਥ ਬੰਨ੍ਹ ਕੇ ਵੀਰ ਜੀ ਦੇਖੋ ਜੋ ਕੁਸ ਹੋਇਆ ਗਲਤੀ ਸਭ ਮੇਰੀ ਵੀ ਗਲਤੀ ਹੈ ਕਿਉਂਕਿ ਮੇਰੇ ਕੋਲ ਮੇਰੇ ਪਰਿਵਾਰ ਨੂੰ ਟਾਈਮ ਨਹੀਂ ਦਿੱਤਾ ਗਿਆ ਠੀਕ ਹੈ ਬਸ ਹੁਣ ਇਹ ਵਿਸ਼ਵਾਸ ਨਾਲ ਮੈਂ ਇੱਥੇ ਵੀ ਮੇਰੀ ਮਾਂ ਨੂੰ ਅੱਜ ਤੋਂ ਬਾਅਦ ਦੇ ਵਿੱਚ ਕੋਈ ਦਿੱਕਤ ਆਉਂਦੀ ਆ ਸਭ ਤੋਂ ਪਹਿਲਾਂ ਇਹ ਤੇ ਜ਼ਿੰਮੇਵਾਰ ਮੈਂ ਹੋਊਗਾ ਤੇ ਉਸ ਤੋਂ ਬਾਅਦ ਵਿੱਚ ਸਾਰੀ ਸੰਗਤ ਕੋਈ ਵੀ ਕਹੇ ਵੀ ਕਾਰਵਾਈ ਆਪਣੀ ਬਣਦੀ ਕਰ ਸਕਦੇ ਆ ਜੀ ਤੁਸੀਂ ਹੁਣ ਤੁਹਾਡੀ ਵਾਈਫ ਨੂੰ ਇਹ ਸਮਝਾਉਣਾ ਪ੍ਰੋਪਰ ਬਹਿ ਤਾ ਸਮਝਾਤਾ ਤੇ ਦੂਜੀ ਗੱਲ ਜੀ ਹੁਣ ਇੱਕ ਨਾਂ ਜਿ ਘਰ ਦੇ ਵਿੱਚ ਜਿਵੇਂ ਪਹਿਲਾਂ ਪਿੰਡ ਵਾਸੀਆਂ ਦਾ ਕਹਿਣਾ ਸੀ ਵੀ ਸਾਨੂੰ ਘਰੇ ਨਹੀਂ ਐਂਟਰ ਹੋਣ ਦਿੰਦੀ ਸੀ ਇਹਨਾਂ ਦਾ ਸੁਭਾਅ ਬਾਰੇ ਤਾਂ ਕਿਸੇ ਨੇ ਨਹੀਂ ਕਿਹਾ ਵੀ ਗਲਤ ਆ ਇਹਨਾਂ ਦੀ ਵਾਈਫ ਬਾਰੇ ਬਹੁਤ ਕਿਹਾ ਵੀ ਉਹ ਭਾਈ ਗਾਲਾਂ ਕੱਢਦੀ ਆ ਉਹ ਕਹਿ ਦੇਣਾ ਵੀ ਤਾਂ ਕਿਸੇ ਨੇ ਕੁਝ ਕਰਾਤਾ ਫਲਾਣੇ ਦੀ ਫਲਾਣਾ ਇਦਾਂ ਗਲਤ ਆ ਫਲਾਣਾ ਦੀ ਬੇਟੀ ਇਦਾਂ ਗਲਤ ਆ ਫਲਾਣੇ ਦੀ ਨੂੰਹ ਇਦਾਂ ਗਲਤ ਆ ਉਹ ਕੁਛ ਕਰਦੇ ਸੀ ਇਸ ਕਰਕੇ ਹੁਣ ਇਹਨਾਂ ਦੇ ਘਰ ਦੇ ਵਿੱਚ ਮਨਾਹੀ ਨਹੀਂ ਹੈਗੀ ਜੇ ਕਿਸੇ ਨੇ ਵੀ ਮਿਲਣਾ ਤਾਂ ਪਿੰਡ ਵਾਸੀ ਬੇਬੇ ਜੀ ਨੂੰ ਆ ਕੇ ਮਿਲ ਸਕਦੇ ਨੇ ਧੀਆਂ ਆ ਕੇ ਮਿਲ ਸਕਦੀਆਂ ਨੇ ਅਤੇ ਇਹਦੇ ਨਾਲ ਵੀ ਬਹੁਤ ਅਸਰ ਪਾਊਗਾ ਬਾਕੀ ਕੈਮਰੇ ਵੀ ਲੱਗਣਗੇ ਬਾਕੀ ਸਭ ਤੋਂ ਵੱਡੇ ਕੈਮਰੇ ਨੇ ਪਿੰਡ ਵਾਸੀ ਗਵਾਂਢੀ ਜਿਹੜੇ ਇਸ ਬੇਬੇ ਜੀ ਦਾ ਭਲਾ ਚਾਹੁੰਦੇ ਨੇ ਵੀ ਬੇਬੇ ਤੇ ਤਸ਼ੱਦਦ ਨਾ ਹੋਵੇ ਇਸ ਕਰਕੇ ਹੁਣ ਆਪਾਂ ਇੱਕ ਮੌਕਾ ਇਹਨਾਂ ਚੀਜ਼ਾਂ ਨੂੰ ਮੁੱਖ ਰੱਖਦੇ ਹੋਏ ਤੁਸੀਂ ਸਾਰੇ ਭੈਣ ਭਰਾਵਾਂ ਨੇ ਦਿੱਤਾ ਇੱਕ ਮੌਕਾ ਜਿਹੜਾ ਜੇ ਕੋਈ ਫੇਰ ਵੀ ਤੁਹਾਡੇ ਮਨਚਾ ਭੈਣ ਭਰਾਵਾਂ ਦੇ ਤੁਸੀਂ ਇਹਨਾਂ ਨਾਲ ਗੱਲ ਕਰ ਸਕਦੇ ਹੋ ਆਕੇ ਜੀ ਤੇ ਬੇਬੇ ਜੀ ਦਾ ਹੁਣ ਅਸੀਂ ਇਲਾਜ ਸ਼ੁਰੂ ਕਰਨ ਲੱਗੇ ਜਿਹੜੀ ਸਭ ਤੋਂ ਵੱਡੀ ਗੱਲ ਆ ਕਿਉਂਕਿ ਬੇਬੇ ਜੀ ਬਾਰੀ-ਬਾਰੀ ਚੀਜ਼ਾਂ ਮੰਗਦੇ ਨੇ ਅਸੀਂ ਇਹ ਦੋ ਕਾਰਡ ਇਸ਼ੂ ਕੀਤੇ ਨੇ ਸੰਸਥਾ ਵੱਲੋਂ ਇਹ ਡਾਕਟਰ ਕੋਲੇ ਜਾਣਗੇ ਪਹਿਲਾਂ ਤਾਂ ਫਿਰ ਇਹ ਮੈਡੀਕਲ ਸਟੋਰ ਤੇ ਜਿਹੜਾ ਦਵਾਈ ਇਹਨਾਂ ਨੂੰ ਦਿੱਤੀ ਜਾਣੀ ਆ ਸੰਸਥਾ ਦੇ ਖਰਚੇ ਤੇ ਸੰਸਥਾ ਪਿਛਲੇ 5 ਸਾਲਾਂ ਦੇ ਵਿੱਚ 1000 ਪਲੱਸ ਐਸੇ ਮਰੀਜ਼ਾਂ ਨੂੰ ਮੈਡੀਸ ਉਹਦੇ ਵਿੱਚ ਤੁਸੀਂ ਸਾਰੇ ਭੈਣ ਭਰਾ ਸਾਨੂੰ ਵੱਧ ਚੜ ਕੇ ਸਪੋਰਟ ਕਰੋ ਜਿਹੜਾ ਦਵਾਈਆਂ ਦੇ ਵਿੱਚ ਬਹੁਤ ਲੋਡ ਆ ਤੁਹਾਡੇ ਸਾਧ ਦੀ ਕਈ ਕਿ ਲੱਖ ਰੁਪਏ ਬਿੱਲ ਮੈਡੀਕਲ ਤੇ ਖੜ ਜਾਂਦਾ ਜੀ ਉੱਥੇ ਜਰੂਰ ਸਪੋਰਟ ਕਰਿਆ ਕਰੋ ਲੋੜਵੰਦਾਂ ਨੂੰ ਜਿਹੜਾ ਦਵਾਈ ਉੱਥੋਂ ਦਿੱਤੀ ਜਾਂਦੀ ਹੈ ਕੋਈ ਵੀ ਆ ਕੇ ਚੈੱਕ ਕਰ ਸਕਦਾ ਕੋਈ ਵੀ ਐਨੀ ਟਾਈਮ ਜਿਹੜੇ ਮਰਜ਼ੀ ਟਾਈਮ ਆ ਕੇ ਤੁਸੀਂ ਇਹ ਚੈੱਕ ਕਰ ਸਕਦੇ ਹੋ ਵੀ ਕਿੰਨੇ ਮਰੀਜ਼ ਨੇ ਕਿੰਨੀਆਂ ਦੀ ਦਵਾਈ ਚੱਲਦੀ ਆ ਕਿਹੜਾ ਮਰੀਜ਼ ਕਿੱਥੋਂ ਦਾ ਕਿਹਨੇ ਕਿੰਨੇ ਸਾਲ ਦਵਾਈ ਖਾਧੀ ਤੇ ਕਿਵੇਂ ਉਹਨਾਂ ਨੂੰ ਜਿਹੜਾ ਸਾਰਾ ਮੈਨੇਜਮੈਂਟ ਉਹਦੀ ਕੀਤੀ ਜਾਂਦੀ ਆ ਤੁਸੀਂ ਇਹਦੇ 'ਚ ਜਰੂਰ ਸਾਰੇ ਭੈਣ ਭਰਾ ਸਪੋਰਟ ਕਰਿਆ ਕਰੋ ਸਾਡੀ ਇਹ ਬੇਨਤੀ ਹੈ ਦੂਜੀ ਗੱਲ ਫੋਟੋ ਵੀਰੇ ਦੂਜੀ ਗੱਲ ਜੀ ਤੁਸੀਂ ਇਸ ਵੀਡੀਓ ਨੂੰ ਵੀ ਸ਼ੇਅਰ ਕਰਿਓ ਤਾਂ ਜੋ ਇਹ ਗੱਲ ਆ ਜਿਹੜੀ ਸਾਰਿਆਂ ਤੱਕ ਪਹੁੰਚ ਜੇ ਵੀ ਬੇਬੇ ਜੀ ਇਸ ਵਕਤ ਪ੍ਰੋਪਰ ਸੇਫ ਨੇ ਜੀ ਜਦੋਂ ਸੰਸਥਾ ਵਿੱਚ ਐਡ ਹੋ ਗਈ ਜੇ ਤੁਹਾਨੂੰ ਸਾਡੇ ਤੇ ਯਕੀਨ ਆ ਤਾਂ ਤੁਸੀਂ ਇਸ ਗੱਲ ਦਾ ਵਿਸ਼ਵਾਸ ਰੱਖਿਓ ਘਰਾਂ ਦੇ ਵਿੱਚ ਤੇ ਅਸੀਂ ਉਸ ਬੇਬੇ ਨਾਲ ਦੁਬਾਰਾ ਤੋਂ ਗਲਤ ਨਹੀਂ ਹੋਣ ਦਵਾਵਾਂਗੇ ਅਸੀਂ ਇਹ ਵਾਅਦਾ ਕਰਦੇ ਹਾਂ ਜੇਕਰ ਗਲਤ ਹੋਊਗਾ ਫਿਰ ਉਹ ਖਾਲਸੇ ਕੋਲੇ ਸਾਰੇ ਅਧਿਕਾਰ ਹੈਗੇ ਨੇ ਕੋਰਟ ਕਚੈਰੀਆਂ ਬਹੁਤ ਦੂਰ ਦੀਆਂ ਗੱਲਾਂ ਨੇ ਮੈਂ ਤਾਂ ਸਭ ਤੋਂ ਵੱਡੀ ਗਲਤੀ ਇਸ ਮਨੁੱਖ ਦੀ ਗਿਣਦਾ ਸਭ ਤੋਂ ਵੱਡੀ ਗਲਤੀ ਇਸ ਮਨੁੱਖ ਦੀ ਆ ਜਿਨੇ ਆਪਣੀ ਵਾਈਫ ਨੂੰ ਰੋਕੇ ਹੀ ਨਹੀਂ ਕਦੇ ਜੇ ਉਹ ਘਰੇ ਝੜਕਦੀ ਸੀ ਤਾਂ ਰੋਕਣਾ ਬਾਈ ਦਾ ਫਰਜ਼ ਬਣਦਾ ਸੀ ਇਸ ਵੀਰ ਦਾ ਦੂਜੀ ਗੱਲ ਹੁਣ ਤੁਸੀਂ ਸਾਰੇ ਭੈਣ ਭਰਾਵਾਂ ਨੇ ਦੇਖ ਲਿਆ ਇਸ ਵਕਤ ਅਸੀਂ ਲਚਕਾਣੀ ਪਿੰਡ ਦੇ ਵਿੱਚੋਂ ਇਹ ਵੀਡੀਓ ਸਾਂਝੀ ਕੀਤੀ ਆ ਤੁਹਾਨੂੰ ਇੱਥੇ ਬਹੁਤ ਵੱਡੀ ਪੱਧਰ ਤੇ ਐਸੇ ਵੀਰ ਰਹਿ ਰਹੇ ਨੇ ਜਿਨ੍ਹਾਂ ਨੂੰ ਐਸੀਆਂ ਤਸ਼ੱਦਦਾਂ ਦੇ ਵਿੱਚੋਂ ਹੀ ਛੁਡਾਇਆ ਗਿਆ ਸੀ ਜਿਵੇਂ ਕਿਸੇ ਨੂੰ ਬੰਦੂਆ ਮਜ਼ਦੂਰੀ ਚੋਂ ਕਿਸੇ ਦੇ ਸੰਗਲ ਲਾਇਆ ਜਾਂਦਾ ਸੀ ਕਿਸੇ ਦੇ ਕੋਈ ਹਾਲਾਤ ਅੱਗੇ ਬਹੁਤ ਕੇਸ ਨੇ ਜੇ ਤੁਹਾਡਾ ਜਿਹੜਾ ਸਾਥ ਆ ਨਾ ਜਿਸ ਪੱਧਰ ਤੇ ਤੁਸੀਂ ਸਾਡਾ ਸਾਥ ਦਿੱਤਾ ਇਸੇ ਪੱਧਰ ਤੇ ਸਾਦ ਸਾਨੂੰ ਇਦਾਂ ਹੀ ਚਾਹੀਦਾ ਤੁਹਾਡਾ ਤੇ ਤੁਸੀਂ ਸੱਚ ਜਾਣਿਓ ਬਹੁਤ ਐਸੇ ਕੇਸ ਨੇ ਉਹਨਾਂ ਵਾਲੇ ਸਮੇਂ 'ਚ ਜਿਨ੍ਹਾਂ ਨੂੰ ਤਸ਼ੱਦਦ ਕੀਤਾ ਜਾ ਰਿਹਾ ਜਿਨ੍ਹਾਂ ਦੇ ਵਿੱਚ ਸਾਡੇ ਮਾਸੂਮ ਮੰਦਬੁੱਧੀ ਬੰਦਿਆਂ ਨੂੰ ਫੜ ਕੇ ਉਹਨਾਂ ਤੋਂ ਬੰਦੂਆ ਮਜ਼ਦੂਰੀ ਕਰਵਾਈ ਜਾ ਰਹੀ ਆ ਉਹਨਾਂ ਨੂੰ ਘਰਾਂ 'ਚ ਬੰਦ ਮੰਨ ਕੇ ਰੱਖਿਆ ਜਾਂਦਾ ਉਹਨੂੰ ਕੁੱਟਮਾਰ ਕੀਤੀ ਜਾਂਦੀ ਆ ਸਾਡੇ ਕੋਲ ਤਾਂ ਬਹੁਤ ਪ੍ਰੂਫ ਨੇ ਜੀ ਪਰ ਸਾਡੀ ਪ੍ਰਸ਼ਾਸਨ ਵੱਲੋਂ ਕੋਈ ਸਪੋਰਟ ਨਹੀਂ ਜੀ ਪ੍ਰਸ਼ਾਸਨ ਇੱਥੇ ਹੈਗਾ ਜਿੱਥੇ ਅੜੀ ਵਾਲੀ ਗੱਲ ਹੋ ਜਾਂਦੀ ਆ ਜਿੱਥੇ ਕੋਈ ਗਾਂ ਵਾਲਾ ਬੰਦਾ ਅੜ ਜੇ ਉੱਥੇ ਅਸੀਂ ਪਰਚਾ ਜ਼ਰੂਰ ਕਰਾ ਦੰਨੇ ਆ ਪਰ ਅਦਰਵਾਈਜ਼ ਜਿਹੜੀ ਅਸੀਂ ਮਦਦ ਚਾਹੁੰਦੇ ਆ ਪ੍ਰਸ਼ਾਸਨ ਵੱਲੋਂ ਉਹ ਮਦਦ ਜਦੋਂ ਤੁਸੀਂ ਸਾਰੇ ਭੈਣ ਭਰਾ ਹੋਰ ਸਪੋਰਟ ਕਰੋਗੇ ਸਾਡੀ ਤਾਂ ਉਸ ਜਿਹੜੀ ਉਹ ਵੀ ਜਿਹੜਾ ਪ੍ਰੈਸ਼ਰ ਬਣ ਜਾਣਾ ਵੀ ਉਹਨਾਂ ਨੂੰ ਆਟੋਮੈਟਿਕਲੀ ਇਹ ਚੀਜ਼ ਦੇ ਉੱਪਰ ਇੱਕ ਕਾਨੂੰਨ ਜਿਹੜਾ ਦੁਬਾਰਾ ਤੋਂ ਘੜਨਾ ਪੈਣਾ ਵੀ ਬੰਦੂਆ ਮਜ਼ਦੂਰੀ ਇਹ ਜ਼ੁਲਮ ਕਦੇ ਕਿਸੇ ਤੇ ਨਾ ਹੋਵੇ ਧੰਨਵਾਦ ਤੁਹਾਡਾ ਤੁਸੀਂ ਆਉਂਦੇ ਜਾਂਦੇ ਪਟਿਆਲੇ ਤੋਂ ਪਹਾਸੋ ਰੋਡ ਦੇ ਉੱਪਰ ਨਿਸ਼ਕਾਣੀ ਪਿੰਡ ਦੇ ਵਿੱਚ ਜਰੂਰ ਖੜਕੇ ਜਾਇਆ ਕਰੋ ਇੱਥੇ ਉਹ ਰੂਹਾਂ ਰਹਿ ਰਹੀਆਂ ਨੇ ਜਿਨ੍ਹਾਂ ਨੂੰ ਤੁਹਾਡੇ ਪਿਆਰ ਦੀ ਲੋੜ ਆ ਜਿਨ੍ਹਾਂ ਨੂੰ ਤੁਹਾਡੇ ਤੋਂ ਦਵਾਮਾਂ ਦੀ ਲੋੜ ਆ 150 ਉਹ ਸਰੀਰ ਨੇ ਬੀਬੀਆਂ ਵੀ ਨੇ ਬੱਚਾ ਵੀ ਆ ਤੁਸੀਂ ਆਉਂਦੇ ਜਾਂਦੇ ਨਾਲ ਨਾ 10 ਮਿੰਟ ਜ਼ਰੂਰ ਮਿਲ ਕੇ ਜਾਇਆ ਕਰੋ ਬਹੁਤ ਭੈਣ ਭਰਾਵਾਂ ਨੇ ਕੱਲ ਦਾ ਸਾਨੂੰ ਇਹ ਪੁੱਛਿਆ ਵੀ ਅਸੀਂ ਤੁਹਾਡੀ ਸਪੋਰਟ ਕਰਨਾ ਚਾਹੁੰਦੇ ਆਂ ਤੁਸੀਂ ਸਾਨੂੰ ਦੱਸੋ ਅਸੀਂ ਕੀ ਕਰੀਏ ਅਸੀਂ ਸੰਗਤ ਨੂੰ ਦੱਸਣਾ ਚਾਹੁੰਦੇ ਆਂ ਸਪੋਰਟ ਸਾਡੀ ਉਸ ਲੈਂਟਰ ਦੇ ਰੂਪ ਵਿੱਚ ਤੁਸੀਂ ਕਰ ਸਕਦੇ ਹੋ ਸਰੀਆ ਤੁਸੀਂ ਦਵਾ ਸਕਦੇ ਹੋ ਇੱਟਾਂ ਭੇਜ ਸਕਦੇ ਹੋ ਰੇਤਾ ਭੇਜ ਸਕਦੇ ਹੋ ਬਜਰੀ ਭੇਜ ਸਕਦੇ ਹੋ ਹੋਰ ਮਟੀਰੀਅਲ ਬਹੁਤ ਤਰ੍ਹਾਂ ਦਾ ਚਾਹੀਦਾ ਜੀ ਉਹ ਤੁਸੀਂ ਖੁਦ ਆਪ ਕਰ ਸਕਦੇ ਹੋ ਸਿੱਧੇ ਬਿੱਲ ਪੇਪ ਕਰ ਸਕਦੇ ਹੋ ਸਰੀਏ ਦੇ ਇੱਟਾਂ ਦੇ ਬਜਰੀ ਦੇ ਰੇਤੇ ਦੇ ਸਿੱਧੇ ਬਿੱਲ ਤੁਸੀਂ ਭਰ ਸਕਦੇ ਹੋ ਆਪ ਖੁਦ ਲੈ ਕੇ ਚੀਜ਼ ਦੇ ਸਕਦੇ ਹੋ ਦੂਜੀ ਗੱਲ ਜੀ ਉਹ ਰੇ ਦਵਾਈਆਂ ਦੀ ਬਹੁਤ ਲੋੜ ਹੈ ਜੀ ਸਾਨੂੰ ਦਵਾਈਆਂ ਚ ਬਹੁਤ ਸੰਗਤ ਨੂੰ ਜਿਹੜਾ ਬੇਨਤੀ ਕਰਨੀ ਪੈਂਦੀ ਆ ਕਿਉਂਕਿ ਦਵਾਈਆਂ ਚੱਲੇ ਬਹੁਤ ਰਹੀਆਂ ਨੇ ਹਜ਼ਾਰ ਬੰਦਾ ਤਾਂ ਉਹ ਆ ਜਿਵੇਂ ਬੇਬੇ ਜੀ ਨੇ ਐਦਾਂ ਹਜ਼ਾਰ ਪੇਸ਼ੈਂਟ ਹਜ਼ਾਰ ਰੂਹਾਂ ਤਾਂ ਉਹ ਨੇ ਜੀ ਫਿਰ ਆਪਣੇ ਕੋਲੇ 150 ਮੈਂਬਰ ਆਪਣੇ ਕੋਲੇ ਬੈਠੇ ਨੇ ਜਿਨ੍ਹਾਂ ਦੀ ਮੈਡੀਸਨ ਚੱਲ ਰਹੀ ਆ ਤੁਸੀਂ ਸਾਰੇ ਭੈਣ ਭਰਾ ਜਿਹੜੇ ਭੈਣ ਭਰਾ ਕਹਿੰਦੇ ਨੇ ਅਸੀਂ ਤੁਹਾਨੂੰ ਭਾਈ ਮਾਇਆ ਭੇਜਦੇ ਆ ਮਾਇਆ ਦੀ ਬੇਸ਼ੱਕ ਇੱਥੇ ਬਥੇਰੀ ਲੋੜ ਆ ਪਰ ਕੋਸ਼ਿਸ਼ ਕਰੋ ਆਪ ਜੀ ਮਟੀਰੀਅਲ ਦੋ ਪਹਿਲਾਂ ਤਾਂ ਕੋਈ ਰੇਤਾ ਬਜਰੀ ਸਿਮਿੰਟ ਕੋਈ ਰਾਸ਼ਨ ਕੋਈ ਦਵਾਈਆਂ ਕੱਪੜਾ ਬਾਲਣ ਕੋਈ ਐਦਾਂ ਦੀਆਂ ਚੀਜ਼ਾਂ ਲੈ ਕੇ ਸਾਨੂੰ ਦੋ ਜਿੰਨੀ ਕਿ ਸਾਨੂੰ ਮਾਇਆ ਦੀ ਲੋੜ ਪੈਂਦੀ ਆ ਉਹ ਸਾਨੂੰ 100 ਦੇ ਵਿੱਚੋਂ 10% ਲੋੜ ਪੈਂਦੀ ਆ ਉਹ ਵੀ ਸਾਡੇ ਕੋਲੇ ਸੰਗਤ ਦੀ ਉਹ ਆ ਸਾਨੂੰ ਜੇ ਜ਼ਿਆਦਾ ਲੋੜ ਹੋਏ ਅਸੀਂ ਤੁਹਾਡੇ ਤੋਂ ਮੰਗਾਂਗੇ ਪਰ ਤੁਸੀਂ ਜਿੰਨੇ ਵੀ ਭੈਣ ਭਰਾ ਜੁੜਿਓ ਤੁਸੀਂ ਰਾਸ਼ਨ ਦੇ ਵਿੱਚ ਜ਼ਰੂਰ ਆਪਣੇ ਆਪ ਲੈ ਕੇ ਚੀਜ਼ ਦੋ ਬਾਲਣ ਇੱਥੇ ਬਹੁਤ ਲੋੜ ਆ ਸਿਲੰਡਰਾਂ ਦੀ ਲੋੜ ਆ ਡੀਜ਼ਲ ਦੀ ਲੋੜ ਆ ਅਨੇਕਾਂ ਤਰ੍ਹਾਂ ਦੀਆਂ ਚੀਜ਼ਾਂ ਲੈਣ ਵਾਲੀਆਂ ਨੇ ਪਾਣੀ ਵਾਲੇ ਟੈਂਕ ਡੀਜ਼ਲ ਵਾਲੇ ਟੈਂਕ ਪਲੱਸ ਟੁਆਇਲਟ ਵਾਲੇ ਟੈਂਕ ਬਹੁਤ ਖੁਸ਼ ਆ ਜੀ ਉਹ ਜਿਵੇਂ ਜਿਵੇਂ ਸੰਗਤ ਜੁੜਦੀ ਜਾਊਗੀ ਜੀ ਉਦੋਂ-ਉਦੋਂ ਅਸੀਂ ਬੇਨਤੀਆਂ ਸੰਗਤਾਂ ਨੂੰ ਕਰਦੇ ਜਾਵਾਂਗੇ ਸਾਡੀ ਬੇਨਤੀ ਇਹ ਆ ਇਸ ਘਰ ਦੇ ਵਿੱਚ ਅਸੀਂ ਤੁਹਾਡੇ ਤੋਂ ਮੰਗਦੇ ਕੀ ਆ ਅਸੀਂ ਤੁਹਾਡੇ ਤੋਂ ਤੁਹਾਡਾ ਸਮਾਂ ਮੰਗਦੇ ਆ ਤੁਸੀਂ ਸੇਵਾ ਜਿਹੜੀ ਚਾਹੇ 20 ਸਾਲਾਂ ਨੂੰ ਕਰਿਓ ਚਾਹੇ 30 ਸਾਲਾਂ ਨੂੰ ਕਰਿਓ ਜੀ ਪਰ ਤੁਸੀਂ ਆਉਂਦੇ ਜਾਂਦੇ ਇਹਨਾਂ ਰੂਹਾਂ ਨੂੰ ਜਰੂਰ ਮਿਲ ਕੇ ਜਾਇਆ ਕਰੋ ਇਹ ਗੁਰੂ ਨਾਨਕ ਦਾ ਦਰ ਆ ਗੁਰੂ ਨਾਨਕ ਪਾਤਸ਼ਾਹ ਦੀ ਇਹੋ ਜੀ ਕਿਰਪਾ ਇਸ ਘਰ ਤੇ ਤੁਹਾਡੇ ਆਉਣ ਦੇ ਨਾਲ ਇਸ ਘਰ ਦੇ ਵਿੱਚ ਸ਼ਾਂਤੀ ਹੁ ਤੁਸੀਂ ਆਉਂਦੇ ਜਾਂਦੇ ਕਈ ਭੈਣ ਭਰਾ ਸੋਚ ਜਾਂਦੇ ਨੇ ਵੀ ਆਪਾਂ ਕੁਝ ਚੀਜ਼ ਨਹੀਂ ਲੈ ਕੇ ਚੱਲੇ ਤੁਸੀਂ ਐਦਾਂ ਕਦੇ ਵਜਨ ਨਾ ਸਮਝੋ ਤੁਸੀਂ ਇਹਨਾਂ ਨਾਲ 10 ਮਿੰਟ ਜ਼ਰੂਰ ਵਿਚਾਰ ਕਰਕੇ ਜਾਇਆ ਕਰੋ ਅਰਦਾਸ ਕਰਿਓ ਮਹਾਰਾ ਸਾਨੂੰ ਹੋਰ ਸਚਾਈ ਦੇਣ ਮਹਾਰਾ ਸਾਨੂੰ ਹੋਰ ਹਿੰਮਤ ਦੇਣ ਤੇ ਇਹਦੇ ਵਿੱਚ ਮੈਂ ਧੰਨਵਾਦ ਕਰਦਾ ਤੁਹਾਡਾ ਭੈਣ ਭਰਾਵਾਂ ਦਾ ਤੁਸੀਂ ਸਾਡੀ ਸਪੋਰਟ ਬਹੁਤ ਕੀਤੀ ਪ੍ਰੈਕਟੀਕਲੀ ਬਹੁਤ ਸਪੋਰਟ ਕੀਤੀ ਅਸੀਂ ਤਾਂ ਇਹ ਕਾਰਜ ਕਰ ਪਾਉਨੇ ਆ ਤਾਂ ਗੁਰੂ ਸਾਹਿਬ ਸੱਚੇ ਪਾਤਸ਼ਾਹ ਵਾਹਿਗੁਰੂ ਨੂੰ ਇਹ ਜਿਹੜਾ ਇਹ ਸੇਵਾ ਜਿਹੜੀ ਚੰਗੀ ਲੱਗੀ ਮਹਾਰਾ ਇਹਨੂੰ ਮਹਾਰਾਏ ਨੇ ਮਹਾਰਾਜ ਨੂੰ ਆਪਾ ਪਸੰਦ ਆ ਗਏ ਤਾਂ ਮਹਾਰਾਏ ਨੇ ਆਪਾਂ ਨੂੰ ਏਡੀ ਸੇਵਾ ਲਾਇਆ ਤੇ ਤੁਹਾਡਾ ਸਾਰੇ ਭੈਣ ਭਰਾਵਾਂ ਦਾ ਧੰਨਵਾਦ ਕੋਈ ਸਾਡੇ ਤੋਂ ਗਲਤੀ ਹੋ ਗਈ ਹੋਵੇ ਅਸੀਂ ਵੀ ਇੱਕ ਤੁਹਾਡੇ ਛੋਟੇ ਜੇ ਬੱਚੇ ਆ ਤੁਹਾਡੇ ਤੁਹਾਡੇ ਭਰਾ ਕਿਸੇ ਤੋਂ ਵੱਡੇ ਵੀ ਹੋਵਾਂਗੇ ਤੁਸੀਂ ਸਾਨੂੰ ਵੀ ਮਾਫ ਕਰਿਓ ਅਸੀਂ ਵੀ ਇਨਸਾਨ ਆ ਭਗਵਾਨ ਨਹੀਂ ਬਣ ਸਕਦੇ ਸੇਵਾ ਆਪ ਚਾਹੇ ਕਿੱਡੀ ਵੱਡੀ ਹੋਵੇ ਮਹਾਰਾਜ ਸੱਚੇ ਪਾਤਸ਼ਾਹ ਵਾਹਿਗੁਰੂ ਨੇ ਕਰਾਉਣ ਵਾਲੇ ਕਰਨ ਕਰਾਉਣ ਵਾਲਾ ਭਗਵਾਨ ਆ ਬੰਦਾ ਕਦੇ ਕੁਝ ਨਹੀਂ ਕਰ ਸਕਦਾ ਤੁਸੀਂ ਸਾਨੂੰ ਵੀ ਮਾਫੀ ਦੇ ਦਿਓ ਕਿਤੇ ਸਾਡੇ ਤੋਂ ਵੀ ਗਲਤੀ ਹੋ ਸਕਦੀ ਹੈ ਅਸੀਂ ਵੀ ਇਨਸਾਨ ਆ ਪਰ ਸਾਨੂੰ ਤੁਹਾਡੇ ਸਾਥ ਦੀ ਬਹੁਤ ਵੱਡੇ ਪੱਧਰ ਤੇ ਲੋੜ ਆ ਜੀ ਤਾਂ ਜੋ ਆਪਾਂ ਇਸ ਘਰ ਨੂੰ ਹੋਰ ਵੱਡੇ ਪੱਧਰ ਤੇ ਬਣਾ ਕੇ ਹੋਰ ਜਿਹੜਾ ਸੌਆਂ ਦੀ ਗਿਣਤੀ ਦੇ ਵਿੱਚ ਇਹਨਾਂ ਰੂਹਾਂ ਨੂੰ ਲਿਆ ਕੇ ਰੱਖ ਸਕੀਏ ਇਸ ਵਕਤ ਵੀ ਆਪਣੇ ਦੋ ਮੈਂਬਰ ਰਜਿੰਦਰਾ ਹਸਪੀਟਲ ਚ ਦਾਖਲ ਨੇ ਇੱਕ ਦੀ ਡੈਥ ਹੋ ਗਈ ਔਰ ਹੁਣ ਵੀ ਦੋ ਮੈਂਬਰਾਂ ਨੂੰ ਲੈ ਕੇ ਚੱਲੇ ਨੇ ਐਂਬੂਲੈਂਸ ਇੱਧਰ ਵੀਰਾਂ ਨੇ ਕੱਢੀ ਆ ਇਸ ਕਰਕੇ ਸਾਨੂੰ ਮੈਡੀਕਲ ਦੇ ਵਿੱਚ ਤੁਹਾਡੇ ਸਾਥ ਦੀ ਲੋੜ ਆ ਤੁਸੀਂ ਮੈਡੀਕਲ ਦੇ ਸਿੱਧਾ ਬਿੱਲ ਪੇ ਕਰ ਸਕਦੇ ਹੋ ਜੀ ਜਿਹੜਾ ਪਟਿਆਲੇ ਜਿੱਥੇ ਵੀ ਲੋੜ ਹੁੰਦੀ ਆ ਤੁਸੀਂ ਜਦੋਂ ਵੀ ਆਉਂਗੇ ਤਾਂ ਸਿੱਧਾ ਜਿਹੜਾ ਧੰਨਵਾਦ ਤੁਹਾਡਾ ਔਰ ਬੇਬੇ ਜੀ ਲਈ ਅਰਦਾਸ ਕਰਿਓ ਇਹ ਬੇਬੇ ਜੀ ਤੰਦਰੁਸਤ ਰਹਿ ਕੇ ਆਪਣਾ ਚੰਗਾ ਜਿਹੜਾ ਬੁਢਾਪੇ ਦਾ ਜੀਵਨ ਆ ਉਹ ਚੰਗਾ ਜਿਹੜਾ ਬਿਤਾ ਸਕਣ ਜੀ ਧੰਨਵਾਦ ਜੀ ਹੱਸਦੇ ਵਸਦੇ ਰਹੋ ਹੁਣ ਅਸੀਂ ਬੇਬੇ ਨੂੰ ਹਸਪੀਟਲ ਭੇਜਣ ਲੱਗੇ ਆ ਉਸ ਤੋਂ ਬਾਅਦ ਸਾਡੇ ਟੱਚ 'ਚ ਰਹਣਗੇ ਇੱਕ ਪਰਿਵਾਰਕ ਮੈਂਬਰ ਐ ਸੀ ਇਹਨਾਂ ਦੇ ਬਣ ਕੇ ਤੇ ਜਦੋਂ ਸੰਸਥਾ ਹੀ ਐਡ ਹੋ ਗਈ ਤਾਂ ਤੁਸੀਂ ਵੇਫਿਕਰ ਰਹੇ ਹੋ ਇਸ ਗੱਲ ਤੋਂ ਧੰਨਵਾਦ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਟ੍ਰਾਈਵਰੋਂ ਜੀ ਆਮ ਗੱਡੀ ਮੈਂ ਤੇ ਸੇਵਾ ਚੋਂ ਨਾ ਲੱਗ ਜਾ ਮੈਂ ਇੱਕ ਮਿੰਟ ਇੱਕ ਟੁਰ ਜਾ ਠੀਕ ਹੈ ਠੀਕ ਹੈ ਚਲੋ ਜੀ ਫੇ ਤੁਸੀਂ ਜਾਓ ਮੈਂ ਤੁਹਾਡੇ ਕੰਟੈਕਟ ਤੇ ਰਹੂੰਗਾ ਫੋਨ ਕਰਦਾ ਠੀਕ ਹੈ ਤੁਸੀਂ ਉੱਥੇ ਐਂਟਰੀ ਕਰਾਤੀ ਠੀਕ ਹੈ ਵੀਰੇ ਠੀਕ ਹੈ ਭੈਣੇ ਤੁਸੀਂ ਆਉਂਦੇ ਜਾਂਦੇ ਰਹਿਣਾ ਪੈਣਾ ਮੰਨ ਲਓ ਦਵਾਈ ਨਾਲ ਨਾ ਫਰਕ ਪਵੇ ਤੁਸੀਂ ਸਾਡੇ ਨਾਲ ਗੱਲ ਕਰਨੀ ਆ ਕਿ ਭਾਵੇਂ 10 ਦਿਨ ਦੀ ਦਵਾਈ ਦੇਣਗੇ ਉਹ ਫਿਰ ਚੇਂਜ ਕਰਨੀ ਪਊ ਇੱਕ ਦੋ ਵਾਰੀ ਜਿਹੜੀ ਦਵਾਈ ਬੇਬੇ ਨੂੰ ਲੱਗ ਗਈ ਫਿਰ ਉਹ ਲੰਬੀ ਚਲਣੀ ਆ ਦਵਾਈ ਸੰਸਥਾ ਵੱਲੋਂ ਤੁਹਾਨੂੰ ਦਿੱਤੀ ਜਾਣੀ ਆ ਕੋਈ ਮਸਲਾ ਨਹੀਂ ਤੁਸੀਂ ਸਾਡੇ ਨਾਲ ਤਾਲ ਮਿਲ ਕੇ ਰਹਿਣਾ ਤੁਹਾਨੂੰ ਲੱਗੇ ਵੀ ਬੇਬੇ ਨੂੰ ਫਰਕ ਨਹੀਂ ਪਿਆ ਸਾਡੇ ਨਾਲ ਸਾਡੇ ਤਾਲ ਮਿਲ ਕੇ ਰਹਿਓ ਠੀਕ ਹੈ ਜੀ ਕਰੋ ਗੱਡੀ ਸਟਾਰਟ ਦੀ ਪਾਓ ਚੱਲੇ ਪ੍ਰਸ਼ਾਦਾ ਛਕ ਲੋ ਜੀ ਛਕ ਕੇ ਨਹੀਂ ਤੁਸੀਂ ਇਹ ਛਕ ਲੈਂਦੇ ਜੀ ਛਕ ਕੇ ਘਰ ਨਹੀਂ ਸਕਦੇ ਅੱਛਾ ਠੀਕ ਹੈ ਜੀ ਠੀਕ ਹੈ ਠੀਕ ਹੈ ਠੀਕ ਹੈ ਚਲੋ ਇਹ ਬਾਈ ਉਹ ਨਹੀਂ ਡਰਾਈਵਰ ਆਏ ਨੇ ਨਾਲ ਦੀ ਤੇ ਹੁਣ ਬੇਬੇ ਹਾਂ ਜੀ ਠੀਕ ਠੀਕ ਹੈ ਪਣੇ ਠੀਕ ਹੈ ਧੰਨਵਾਦ ਪਣੇ ਧੰਨਵਾਦ ਧੰਨਵਾਦ ਅਸੀਂ ਸ਼ਟਡਾਉਨ ਕਰਿਓ ਪਣੇ ਸ਼ਟਡਾਉਨ ਕਰਿਓ ਠੀਕ ਆ ਬੇਬੇ ਜੀ ਬੇਬੇ ਜੀ ਠੀਕ ਆ ਜੀ ਸਤਿ ਸ੍ਰੀ ਅਕਾਲ ਠੀਕ ਆ ਜੀ ਧਿਆਨ ਰੱਖਿਓ ਜੀ ਆਪਣਾ ਪਾਈ ਜੀ ਠੀਕ ਆ ਹਾਂਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਧੰਨਵਾਦ ਜੀ ਧੰਨਵਾਦ ਜੀ ਵੈ ਘਰ ਲਓ ਜੀ ਮੜੀ ਜੀ ਹਾਂਜੀ ਤੇ ਹੁਣ ਇਹਨਾਂ ਨੂੰ ਜਿਹੜਾ ਹਸਪੀਟਲ ਲੈ ਕੇ ਜਾ ਰਹੇ ਨੇ ਜੀ ਧੰਨਵਾਦ ਜੀ ਹਸਦੇ ਬਾਦੇ ਰਹੋ ਪਟਿਆਲੇ ਤੋਂ ਬਾਸੋਂ ਰੋਡ ਲਚਕਾਣੀ ਪਿੰਡ ਦੇ ਵਿੱਚੋਂ ਅਸੀਂ ਇਹ ਵੀਡੀਓ ਸਾਂਝੀ ਕੀਤੀ ਹੈ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ